ਪੰਜਾਬੀ ਇੰਡਸਟਰੀ ਨੂੰ ਅੱਜ ਇੱਕ ਵੱਡਾ ਝਟਕਾ ਲੱਗਿਆ ਹੈ। ਹਾਸੇ ਦੀ ਦੁਨੀਆ ਦਾ ਸਭ ਤੋਂ ਚਮਕਦਾ ਚਿਹਰਾ ਡਾਕਟਰ jaswinder bhalla ਸਾਡੇ ਵਿਚਕਾਰ ਨਹੀਂ ਰਹੇ। ਅੱਜ ਸਵੇਰੇ ਹੀ ਉਹਨਾਂ ਨੇ ਆਖਰੀ ਸਾਹ ਲਿੱਤੇ ਨੇ।
ਚਾਰ ਮਈ ਉੱਨੀ ਸੌ ਸੱਠ ਨੂੰ ਲੁਧਿਆਣਾ ਵਿੱਚ ਜਨਮੇ jaswinder bhalla ਨੇ ਆਪਣਾ ਕੈਰੀਅਰ ਉੱਨੀ ਸੌ ਅਠਾਸੀ 'ਚ ਛਣਕਾਟਾ ਅਠਾਸੀ ਨਾਲ ਸ਼ੁਰੂ ਕੀਤਾ ਸੀ। ਉਹਨਾਂ ਦਾ ਹਾਸਿਆਂ ਭਰਪੂਰ ਅੰਦਾਜ਼ ਤੇ ਕਿਰਦਾਰਾਂ ਦੀ ਪੇਸ਼ਕਾਰੀ ਲੋਕਾਂ ਦੇ ਦਿਲਾਂ 'ਚ ਸਦਾ ਲਈ ਵਸ ਗਈ। ਛਣਕਾਟਾ ਸੀਰੀਜ਼ 'ਚ ਉਹਨਾਂ ਦੇ ਬਣਾਏ ਕਿਰਦਾਰ ਚਾਚਾ ਚਤਰਾ ਸਿੰਘ, ਪਾਣਾ ਐਨ ਆਰ I ਹਰ ਪੰਜਾਬੀ ਘਰ ਦਾ ਹਿੱਸਾ ਬਣ ਗਏ। ਫਿਲਮਾਂ 'ਚ ਉਹਨਾਂ ਦੇ ਡਾਇਲੋਗ ਤੇ ਤਕੀਆ ਕਲਾਮ ਲੋਕਾਂ ਦੇ ਦਿਲ ਤੇ ਬੋਲੀਆਂ ਦੋਵਾਂ 'ਚ ਰਚ ਬਸ ਗਏ। Carry on Jatta, Jatt and Juliet, Har film 'ਚ ਭੱਲਾ ਸਾਹਿਬ ਨੇ ਆਪਣੀ ਕਾਮੇਡੀ ਨਾਲ ਲੋਕਾਂ ਨੂੰ ਹਸਾਇਆ। ਕੇਵਲ ਪੰਜਾਬ 'ਚ ਨਹੀਂ, ਉਹਨਾਂ ਨੇ ਕੈਨੇਡਾ, ਆਸਟ੍ਰੇਲੀਆ ਵਰਗੇ ਦੇਸ਼ਾਂ 'ਚ ਨੌਟੀ ਬਾਬਾ ਇਨ ਟਾਊਨ ਵਰਗੇ ਸ਼ੋਅ ਕਰਕੇ ਲੋਕਾਂ ਨੂੰ ਹਸਾ ਹਸਾ ਕੇ ਲੋਟ-ਪੋਟ ਕੀਤਾ ਹੈ। ਉਹਨਾਂ ਦੀ ਕਾਮੇਡੀ ਸਿਰਫ ਹਸਾਉਣ ਲਈ ਨਹੀਂ ਸੀ, ਉਹ ਸਮਾਜਿਕ ਮੁੱਦਿਆਂ ਜਿਵੇਂ ਇੱਕ ਕੁੜੀ ਭਰੂਣ ਹੱਤਿਆ, ਬੇਰੁਜ਼ਗਾਰੀ ਅਤੇ ਨਸ਼ਿਆਂ 'ਤੇ ਵੀ ਹਾਸਿਆਂ ਰਾਹੀਂ ਚੋਟ ਕਰਦੇ ਸਨ। ਉਹਨਾਂ ਦਾ ਸੰਸਕਾਰ ਸ਼ਨੀਵਾਰ ਤੇਈ ਅਗਸਤ ਦੁਪਹਿਰ ਬਾਰਾਂ ਵਜੇ ਬਲੌਂਗੀ ਮੋਹਾਲੀ ਦੇ ਸ਼ਮਸ਼ਾਨ ਘਾਟ ਵਿੱਚ ਹੋਵੇਗਾ। ਪੰਜਾਬੀ ਸਿਨੇਮਾ ਨੇ ਅੱਜ ਇੱਕ ਵੱਡਾ ਕਲਾਕਾਰ ਗਵਾ ਦਿੱਤਾ ਹੈ, ਪਰ ਡਾਕਟਰ jaswinder bhalla ਦੀ ਹੱਸਣ ਵਾਲੀ ਵਿਰਾਸਤ ਸਦੀਆਂ ਤੱਕ ਜਿੰਦਾ ਰਹੇਗੀ।